ਪਿੰਡ ਲੌਟ, ਜ਼ਿਲ੍ਹਾ ਪਟਿਆਲਾ ਵਿਖੇ ਮਾਤਾ ਮੈਦਾਨ ਵਾਲੀ ਦੀ ਮੂਰਤੀ ਸਥਾਪਨਾ ਦੇ ਸਬੰਧ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਸਰਪ੍ਰਸਤ ਬਾਬਾ ਰਾਜ ਸਿੰਘ ਲੌਟ, ਮਾਤਾ ਸ਼ੀਤਲਾ ਸੇਵਾ ਸੁਸਾਇਟੀ ਦੀ ਦੇਖ ਰੇਖ ਹੇਠ ਅਤੇ ਸਮੂਹ ਨਗਰ ਪੰਚਾਇਤ ਪਿੰਡ ਲੌਟ, ਨਗਰ ਨਿਵਾਸੀਆਂ ਅਤੇ ਇਲਾਕੇ ਦੀਆਂ ਸੰਗਤਾਂ ਦੀ ਸ਼ਰਧਾ ਭਾਵਨਾ ਦਾ ਭਾਰੀ ਇਕੱਠ। ਸ਼ੋਭਾ ਯਾਤਰਾ ਮਾਤਾ ਮਦਾਨਨ ਦੇ ਮੰਦਿਰ ਤੋਂ ਰਵਾਨਾ ਹੋ ਕੇ ਪਿੰਡ ਲੌਟ ਦੀ ਪਰਿਕਰਮਾ ਕਰਦਾ ਹੋਇਆ ਵੱਖੋ ਵੱਖਰੇ ਪੜਾਵਾਂ ਤੇ ਸੰਗਤਾਂ ਵੱਲੋਂ ਇਸ ਸ਼ੋਭਾ ਯਾਤਰਾ ਦਾ ਭਰਵਾਂ ਸਵਾਗਤ ਕੀਤਾ ਗਿਆ। ਸੰਗਤਾਂ ਵੱਲੋਂ ਦੁੱਧ, ਫਲ ਅਤੇ ਹੋਰ ਮਠਿਆਈਆਂ ਦੇ ਲੰਗਰ ਅਟੁੱਟ ਵਰਤਾਏ ਗਏ। ਸੰਗਤਾਂ ਨੇ ਵੱਡੇ ਇਕੱਠ ਵਿੱਚ ਸ਼ੋਭਾ ਯਾਤਰਾ ਕੱਢੀ ਅਤੇ ਜੈ ਮਾਤਾ ਮਦਾਨਨ ਦੇ ਜੈਕਾਰੇ ਛੱਡਦੇ ਮੁੜ ਪਿੰਡ ਲੌਟ ਮਾਤਾ ਮਦਾਨਨ ਦੇ ਮੰਦਿਰ ਸ਼ੋਭਾ ਯਾਤਰਾ ਸਮਾਪਤ ਹੋਈ। ਅਤੇ ਮਿਤੀ 6 ਮਾਰਚ ਦਿਨ ਵੀਰਵਾਰ ਨੂੰ ਪਿੰਡ ਲੌਟ, ਜ਼ਿਲ੍ਹਾ ਪਟਿਆਲਾ ਵਿਖੇ ਮਾਤਾ ਮੈਦਾਨ ਵਾਲੀ ਦੀ ਮੂਰਤੀ ਸਥਾਪਨਾ ਕੀਤੀ ਗਈ। ਇਸ ਮੌਕੇ ਤੇ ਡੇਰਾ ਬਾਬਾ ਬਾਬਾ ਰਾਜ ਸਿੰਘ ਰੁੜਕੇ ਵਾਲੇ, ਸੰਤ ਬਾਬਾ ਰਤਨਪੁਰੀ ਜੀ ਜੋਗੀ ਮਾਜਰਾ ਵਾਲੇ, ਬਾਬਾ ਜਨਰੇਟਰਪੁਰੀ ਜੀ ਖੇੜੀ ਜੱਟਾਂ ਵਾਲੇ, ਸੂਰਜਗਿਰੀ ਬਰੋਟੀ ਵਾਲੇ, ਓਮਗਿਰ ਜੀ ਖਨਿਆਨ ਵਾਲੇ, ਅਮਨਦੀਪ ਸਿੰਘ ਲੁਧਿਆਣਾ, ਚੈਨ ਸਿੰਘ ਭੋਡੇ, ਬਲਕਾਰ ਸਿੰਘ ਸਰਪੰਚ ਪਿੰਡ ਲੌਟ, ਗੁਰਚਰਨ ਸਿੰਘ ਸਰਪੰਚ ਖੈਰਪੁਰ, ਬਲਜਿੰਦਰ ਸਿੰਘ ਦਨਗੇੜੀਆਂ, ਸਰਪ੍ਰਸਤ ਬਾਬਾ ਰਾਜ ਸਿੰਘ ਲੌਟ, ਮਾਤਾ ਸ਼ੀਤਲਾ ਸੇਵਾ ਸੁਸਾਇਟੀ ਪਿੰਡ ਲੌਟ ਅਤੇ ਸਮੂਹ ਨਗਰ ਨਿਵਾਸੀ, ਨਗਰ ਪੰਚਾਇਤ ਸਮੇਤ ਅਨੇਕਾਂ ਸੰਗਤਾਂ ਹਾਜ਼ਰ ਸਨ। ਸੰਗਤਾਂ ਨੇ ਵੱਡੇ ਇਕੱਠ ਵਿੱਚ ਸ਼ੋਭਾ ਯਾਤਰਾ ਕੱਢੀ ਅਤੇ ਸੰਗਤਾਂ ਲਈ ਚਾਹ, ਦੁੱਧ, ਪਕੌੜਿਆਂ, ਦਾਲ, ਖੀਰ, ਪੂਰੀਆਂ ਤੇ ਫਲ ਆਦਿ ਦੇ ਲੰਗਰ ਅਟੁੱਟ ਵਰਤਾਏ ਗਏ।
सर्वमंगल मांगल्ये शिवे सर्वार्थ साधिके शरण्ये त्र्यंबके गौरी नारायणी नमोस्तुते। बोलो साचे दरबार की जय, दुर्गे मैया की जय, मैदानी माता की जय। लौट नगर निवासी ਸਾਰੀ ਸੰਗਤ, ਸਭ ਪਰਿਵਾਰ, ਸਾਰੇ ਨਗਰ ਨਿਵਾਸੀਆਂ ਨੇ ਅੱਜ ਮਾਂ ਮਦਾਨੀ ਦੇਵੀ ਜੀ ਦੇ ਨਾਮ ਤੋਂ ਪੂਰੇ ਮੰਦਿਰ ਦੀ ਮੂਰਤੀ ਸਥਾਪਨਾ ਲਈ ਅੱਜ ਸ਼ੋਭਾ ਯਾਤਰਾ ਕੀਤੀ ਹੈ ਤੇ ਆਪ ਆਪਣੇ ਲੌਟ ਦੇ ਸਾਰੇ ਨਗਰ ਨਿਵਾਸੀ, ਸਰਪੰਚ ਸਾਹਿਬ ਤੇ ਨਾਲ ਦੀ ਨਾਲ ਸਾਰੀ ਸੰਗਤ ਤੇ ਨਾਲੇ ਆਪਣੇ ਸਾਰੇ ਸੇਵਾਦਾਰ ਜਿੰਨੇ ਵੀ ਹੈਗੇ ਨੇ, ਸਾਰੇ ਨੇ ਬਹੁਤ ਵੱਧ ਚੜ੍ਹ ਕੇ ਤੇ ਪੂਰੇ ਪਿੰਡ ਨੇ ਵੱਧ ਚੜ੍ਹ ਕੇ ਬਹੁਤ ਸੇਵਾ ਤੇ ਮਾਤਾ ਦੀ ਸੇਵਾ ਕੀਤੀ ਹੈ ਤੇ ਸਾਰੇ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਨੂੰ ਆਪਣੇ ਇਸ ਮੰਦਿਰ ਵਿੱਚ, ਲੌਟ ਨਿਵਾਸੀ ਮੰਦਿਰ ਵਿੱਚ, ਮਦਾਨੀ ਨਾਮ ਮੰਦਿਰ ਵਿੱਚ ਮੂਰਤੀ ਸਥਾਪਨਾ ਦਾ ਕਾਰਜਕ੍ਰਮ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਇਸ ਕਾਰਜਕ੍ਰਮ ਵਿੱਚ ਆਪਣਾ ਯੋਗਦਾਨ ਨਿਭਾਉਣਾ ਤੇ ਮਾਤਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰਨਾ। ਬੋਲੋ ਸਾਚੇ ਦਰਬਾਰ ਕੀ ਜੈ।
विष्णोर्विराटमसि विष्णोः सनपत्रस्य विष्णो शिरसि विष्णो ध्रुवोऽसि वैष्णवमसि विष्णवोत्वा अग्निर्देवता वातो देवता सूर्यो देवता चंद्रमा देवता वसवो देवता रुद्रान् देवता दिव्यान् देवता। पूर्णस्य पूर्णमादाय पूर्णमेवावशिष्यते। स्वाहा। बोले यज्ञनारायण भगवान की जय, लक्ष्मीनारायण भगवान की जय, श्री माँ दुर्गा मैया।
ਉਦੋਂ ਬੜਾ ਇੰਟਰੋਡਕਸ਼ਨ ਦੇ।
ਜੈ ਮਾਤਾ ਦੀ ਜੀ। ਅੱਜ ਜੋ ਪਿੰਡ ਲੌਟ ਮੂਰਤੀ ਸਥਾਪਨਾ ਕੀਤੀ ਗਈ ਹੈ ਤੇ ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਸੰਤ ਬਾਬਾ ਰਾਜ ਸਿੰਘ ਜੀ ਲੌਟ ਵਾਲੇ, ਉਹਨਾਂ ਨੇ ਨਗਰ ਦੇ ਸਹਿਯੋਗ ਦੇ ਨਾਲ ਮਾਤਾ ਸੀਤਲਾ ਦਾ ਮੰਦਿਰ ਤਿਆਰ ਕਰਾ ਕੇ ਅੱਜ ਮੂਰਤੀ ਸਥਾਪਿਤ ਕੀਤੀ ਹੈ। ਜੱਗ ਵੀ ਕੀਤਾ, ਹਵਨ ਵੀ ਹੋਇਆ, ਸਾਰੀ ਸਮੂਹ ਪੰਚਾਇਤ, ਨਗਰ ਨਿਵਾਸੀ ਸੰਗਤਾਂ ਇੱਥੇ ਪਹੁੰਚੀਆਂ ਨੇ। ਬਹੁਤ ਹੀ ਮਹਾਂਪੁਰਸ਼ਾਂ ਦਾ ਧੰਨਵਾਦ ਹੈ, ਇਹੋ ਜਿਹੇ ਜੋ ਉਪਰਾਲੇ ਇਹ ਕਰਦੇ ਰਹਿੰਦੇ ਨੇ। ਮਹਾਰਾਜ ਇਹਨਾਂ ਤੇ ਕਿਰਪਾ ਕਰਨ, ਮਾਤਾ ਮੈਦਾਨ ਵਾਲੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਇਹਨਾਂ ਦਾ ਬੇਟਾ ਸਤਨਾਮ ਦਾਸ ਇਹ ਇੱਥੇ ਸੇਵਾ ਕਰਦੇ ਨੇ, ਜੋ ਇਹਨਾਂ ਦਾ ਸਥਾਨ ਬਣਿਆ ਹੋਇਆ। ਮਹਾਰਾਜ ਇਹਨਾਂ ਤੇ ਵੀ ਕਿਰਪਾ ਰੱਖਣ, ਮਾਤਾ ਜੀ ਸਾਰੇ ਨਗਰ ਦੇ ਉੱਤੇ ਕਿਰਪਾ ਰੱਖਣ, ਖੁਸ਼ੀਆਂ ਬਖਸ਼ਣ। ਬੋਲ ਸੀਤਲਾ ਮਾਤਾ ਕੀ ਮੈਦਾਨ ਵਾਲੀ ਮਾਤਾ ਕੀ।
ਜੈ। ਆਜੋ 2 ਮਿੰਟ ਤੁਸੀਂ ਵੀ ਬੋਲ।
ਤੇ ਹੁਣ ਸਾਡੇ ਨਾਲ ਮੌਜੂਦ ਨੇ ਪਿੰਡ ਲੌਟ ਦੇ ਸਰਪੰਚ ਸਾਹਿਬ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ।
ਨਗਰ ਦੇ ਸਹਿਯੋਗ ਨਾਲ ਸਾਰੀ
ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਸਾਡੇ ਪਿੰਡ ਦੇ ਨਗਰ ਦੇ ਨਾਲ ਸਹਿਯੋਗ ਨਾਲ, ਰਾਜੂ ਬਾਬਾ ਜੀ ਦੇ ਸਾਰੇ ਸਹਿਯੋਗ ਨਾਲ ਪਿੰਡ ਨੇ ਮਿਲ ਕੇ ਇਹ ਮੰਦਿਰ ਬਹੁਤ ਦੇਰ ਤੋਂ ਕੰਮ ਚੱਲਦਾ ਸੀ, ਇਹਦਾ ਹੌਲੀ ਹੌਲੀ ਹੁਣ ਪੂਰਨ ਹੋਇਆ ਜੀ। ਅੱਜ ਇਹਦੀ ਮੂਰਤੀ ਸਥਾਪਨ ਹੋਈ ਹੈ ਜੀ, ਸਾਰੇ ਪਿੰਡ ਦੇ ਸਹਿਯੋਗ ਨਾਲ ਹੋਈ ਹੈ ਜੀ। ਬਹੁਤ ਬੱਚੇ ਸਾਧੂ ਸੰਤ ਜੀ ਬਹੁਤ ਪਧਾਰੇ ਨੇ ਸਾਡੇ ਤੇ, ਸਾਰਿਆਂ ਨੂੰ ਜੀ ਆਇਆਂ ਆਖਦੇ ਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਹਿੰਦੇ ਆ ਜੀ।
ਸਾਧੂ ਸੰਤ
ਮਾਤਾ ਦੀ ਮੂਰਤੀ ਦੇ ਸਥਾਪਨ ਦੇ ਦਿਨ ਤੇ ਬਹੁਤ ਬਹੁਤ ਸਾਰੇ ਪਿੰਡ ਨਗਰ ਨੂੰ ਬਹੁਤ ਬਹੁਤ ਵਧਾਈ ਹੋਵੇ ਜੀ। ਸਾਡਾ ਮੰਦਿਰ ਚੜ੍ਹਦੀ ਕਲਾ 'ਚ ਰਹੇ, ਮਾਤਾ ਰਾਣੀ ਸੁੱਖ ਰੱਖੇ, ਸਾਰੇ ਪਿੰਡ ਤੇ ਮਿਹਰ ਭਰਿਆ ਹੱਥ ਰੱਖੇ ਜੀ। ਜੈ ਮਾਤਾ ਦੀ।
ਕੀ ਨਾਂ ਤੁਹਾਡਾ?
ਬਲਕਾਰ ਸਿੰਘ, ਸਰਪੰਚ ਜੀ, ਪਿੰਡ ਲੌਟ ਜੀ।
ਨਾਮ ਆ ਜੀ ਤੁਹਾਡਾ?
ਮੇਰਾ ਨਾਮ ਬਲਕਾਰ ਸਿੰਘ ਜੀ, ਸਰਪੰਚ ਪਿੰਡ ਲੌਟ।
ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਅੱਜ ਜੋ ਨਗਰ ਕੀਰਤਨ ਪਰਿਕਰਮਾ ਕਰ ਰਿਹਾ ਤੇ ਕਿਸ ਸੰਬੰਧ ਵਿੱਚ ਕਰ ਰਿਹਾ?
ਇਹ ਸਾਡੇ ਪਿੰਡ ਦੇ ਸਹਿਯੋਗ ਨਾਲ ਰਾਜੂ ਬਾਬਾ ਜੀ ਨੇ ਮੂਹਰੇ ਹੋ ਕੇ ਸਾਰੇ ਪਿੰਡ ਦੇ ਸਹਿਯੋਗ ਨਾਲ ਮਾਤਾ ਦੀ ਮੂਰਤੀ ਸਥਾਪਿਤ ਕੀਤੀ ਹੈ ਪਿੰਡ ਦੀ ਜੀ।
ਕਿਹੜੇ ਪਿੰਡ ਜੀ?
ਇਹ ਪਿੰਡ ਲੌਟ ਤੋਂ ਜੀ, ਪਿੰਡ ਲੌਟ, ਜ਼ਿਲ੍ਹਾ ਪਟਿਆਲਾ ਜੀ।
ਜੀ।
ਇਹ ਸਾਡੇ ਸਾਰੇ ਨਗਰ ਨੇ ਰਲ ਕੇ ਮੰਦਰ ਦੀ ਮੂਰਤੀ ਸਥਾਪਿਤ ਕੀਤੀ ਹੈ ਜੀ। ਇਹਨਾਂ ਦਾ ਸਾਰੇ ਨਗਰ ਦਾ ਤੇ ਰਾਜੂ ਬਾਬਾ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਕਿਹੜੀ ਮਾਤਾ ਦੀ ਮੂਰਤੀ ਸਥਾਪਨਾ?
ਇਹ ਮੈਦਾਨਾਂ ਵਾਲਾ ਜੀ। ਹਾਂ ਜੀ।
ਤੁਸੀਂ ਕੀ ਕਹਿਣਾ ਚਾਹੋਗੇ ਵੀ ਇਸ ਕਾਰਿਆਂ ਨੂੰ ਕੀ ਮੰਨਦੇ ਹੋ ਤੁਸੀਂ?
ਇਹ ਬਹੁਤ ਵਧੀਆ ਜੀ, ਬਹੁਤ ਵਧੀਆ, ਲੋਕਾਂ ਨੂੰ ਜਾਗਰਤ ਹੋਊ, ਲੋਕਾਂ ਦੀ ਮਨ ਦੀ ਸ਼ਰਧਾ ਪੂਰੀ ਹੋਊਗੀ।
ਪਿੰਡ ਦੇ ਸਮੂਹ ਨਗਰ ਨਿਵਾਸੀਆਂ ਨੂੰ, ਸੰਗਤਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਸਾਰੀਆਂ ਸੰਗਤਾਂ ਦਾ ਪਿੰਡ ਦਾ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਨੇ ਉਪਰਾਲਾ ਕਰਿਆ ਰਲ ਕੇ।